ਬੋਲੇ ਸੋ ਨਿਰਭੈ ਸ੍ਰੀ
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸੰਤ ਬਾਬਾ
ਹੰਸਰਾਜ ਮਹਾਰਾਜ ਕੀ ਜੈ।
ਅੱਜ Dera Pandwa ਵੱਲੋਂ ਇੱਕ ਧਾਰਮਿਕ ਟਰੈਕ "ਮੇਰੀ ਲਾਜ ਗਰੀਬ ਦੀ" ਰਿਲੀਜ਼ ਕੀਤਾ ਗਿਆ ਹੈ, ਜਿਸ ਨੂੰ ਆਵਾਜ਼ ਦਿੱਤੀ ਹੈ ਮਾਨਯੋਗ ਤੇ ਸਤਿਕਾਰਯੋਗ ਸੰਤ ਬਾਬਾ ਜਸਵਿੰਦਰ ਪਾਲ ਜੀ ਨੇ, ਜਿਨ੍ਹਾਂ ਦੀ ਮਧੁਰ ਆਵਾਜ਼ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੇ ਧਾਰਮਿਕ ਟਰੈਕ ਆਏ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਫੇਸਬੁੱਕ ਅਤੇ YouTube ਨੂੰ ਦੇਖਦੇ ਨੇ, ਉਹ ਦੇਖਣ ਵੀ ਤੇ ਸ਼ੇਅਰ ਵੀ ਕਰਨ ਤੇ ਲਾਈਕ ਵੀ ਕਰਨ। ਸਮੁੱਚੀਆਂ ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ, ਅੱਜ ਜੋ ਕਿ ਡੇਰਾ ਸੱਚਖੰਡ ਪੰਡਵਾ ਵੱਲੋਂ ਇਹ ਭਜਨ "ਮੇਰੀ ਲਾਜ ਗਰੀਬ ਦੀ" ਰਿਲੀਜ਼ ਕੀਤਾ ਗਿਆ ਹੈ, ਸਾਰੀਆਂ ਸੰਗਤਾਂ ਫੇਸਬੁੱਕ ਤੇ YouTube ਤੇ ਲਾਈਕ ਵੀ ਕਰਨ ਤੇ ਸ਼ੇਅਰ ਵੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਧੰਨ ਗੁਰਦੇਵ।